ਚੱਲ, ਆ ਵੀ ਦੋਵਾਂ ਬੰਦੇ ਦੇ ਪੈਸੇ ਦਿੱਤੇ ਗਏ ਆ, ਆਹ ਰਹਿ ਗਏ ਆ, ਇਹਨਾਂ ਦੇ ਵੀ ਕਿਸੇ ਦਿਨ ਦੇ ਦੂ ਹਣਾਂਗੇ। ਚੱਲ ਯਾਰ, ਇਹ ਆ ਵੀ ਖਰਚਾ ਤੇ ਹੁੰਦਾ ਬਥੇਰਾ, ਕੀ ਬੰਦਾ ਕਰੇ, ਪਰ ਘਰ ਤੋਂ ਬਿਨਾਂ ਵੀ ਸਰਦਾ ਨਹੀਂਗਾ।
ਹਿਸਾਬ ਕਰਨ ਡਏ ਜੇ?
ਆਹੋ।
ਅੱਛਾ, ਤੇ ਤੁਸੀਂ ਕਦੋਂ ਕੁ ਆਏ ਜੇ?
ਮੈਨੂੰ ਘੜੀ ਕੁ ਹੋਏ ਨਾ ਹੁਣ।
ਮੈਂ ਵੀ ਗਈ ਸੀ ਨਾ ਭੈਣ ਜੀ ਘਰ।
ਆਹੋ।
ਗਰਮੀ ਬੜੀ ਲੱਗਣ ਡਈ ਤੇ ਮੈਂ ਨਹਾਉਣ ਡੈ ਪਈ, ਮੈਂ ਕਿਹਾ ਚੱਲ ਨਹਾ ਲੈਨੀ ਆ।
ਅੱਛਾ।
ਆਹੋ, ਪਰ ਅੱਜ ਮੇਰੇ ਨਾਲ ਮਨਜਿੰਦਰ ਬੜੀ ਮਾੜੀ ਹੋਈ ਆ।
ਕਿਉਂ, ਕੀ ਗੱਲ ਹੋਈ ਆ?
ਗੱਲ ਤੁਹਾਨੂੰ ਮੈਂ ਕੀ ਦੱਸਾਂ, ਐਦਾਂ ਲੱਗਦਾ ਜਿੱਦਾਂ ਭੈਣ ਜੀ ਨਹੀਂ ਚਾਹੁੰਦੀ ਵੀ ਮੈਂ ਉਹਦੀ ਨੂੰਹ ਨੂੰ ਮਿਲਾਂ ਜਾਂ ਉਹਦੀ ਨੂੰਹ ਨਾਲ ਕੋਈ ਗੱਲਬਾਤ ਕਰਾਂ। ਅੱਜ ਮੇਰਾ ਬੜਾ ਹੀ ਮਨ ਟੁੱਟਾ ਵਾ।
ਹੱਦ ਕੀਤੀ ਆ। ਉਹ ਤੂੰ ਜਦੋਂ ਜਾਨੀ ਆ, ਕਮਲਾ ਜਿਹਾ ਮੂੰਹ ਲੈ ਕੇ ਆਈ ਨਹੀਂ, ਮੈਨੂੰ ਇਉਂ ਕਰਦੇ, ਉਹ ਹੋ ਗਿਆ, ਜੇ ਹੋ ਗਿਆ।
ਉਹ ਪਹਿਲਾਂ ਨਹੀਂ ਏਦਾਂ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਆ ਨਾ, ਸਨੀ ਨੂੰ ਤੇ ਨਵ ਨੂੰ ਹੀ ਆਪਣੇ ਬੱਚੇ ਸਮਝਦੇ ਰਹੇ ਆ। ਅਸੀਂ ਇਹੋ ਹੀ ਦੋਵਾਂ ਜੀਆਂ ਨੇ ਸੋਚਿਆ ਸੀ ਕਿ ਜੇ ਸਾਡੇ ਆਪਣੇ ਬੱਚੇ ਨਹੀਂ ਹੈਗੇ ਤੇ ਸਾਡੇ ਇਹੋ ਹੀ ਬੱਚੇ ਆ। ਫਿਰ ਜਦੋਂ ਹੁਣ ਉਹ ਵਿਆਹਿਆ ਗਿਆ ਤੇ ਨੂੰਹ ਵੀ ਤਾਂ ਸਾਡੀ ਓਨੀ ਲੱਗੀ ਨਾ। ਕੀ ਗੱਲ, ਮੇਰਾ ਉੱਤੇ ਕੋਈ ਹੱਕ ਨਹੀਂ ਆ? ਮੇਰਾ ਨਹੀਂ ਜੀ ਕਰਦਾ ਕਿ ਮੈਂ ਵੀ ਜਾ ਕੇ ਉਹਦੇ ਲਾਗੇ ਬਹਿ ਕੇ ਕਿਤੇ ਗੱਲਾਂ ਬਾਤਾਂ ਕਰਾਂ? ਪਰ ਭੈਣ ਜੀ ਨੇ ਅੱਜ ਅਜੀਬ ਜਿਹਾ ਵਿਵਹਾਰ ਕੀਤਾ। ਅੱਜ ਮੈਨੂੰ ਮਾਸਾ ਚੰਗਾ ਨਹੀਂ ਲੱਗਾ। ਅੱਜ ਐਦਾਂ ਲੱਗਾ ਜਿੱਦਾਂ ਸੱਚੀ ਮੁੱਚੀ ਆਪਣੇ ਬੱਚੇ ਜਿਹੜੇ ਆ ਨਾ, ਉਹ ਬਹੁਤ ਜ਼ਰੂਰੀ ਹੁੰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਇਹ ਤੇ ਪਰਮਾਤਮਾ ਦੀ ਦੇਣ ਆ। ਤੇ ਗੱਲ ਹੋਈ ਕੀ ਆ?
ਗੱਲ ਕਾਹਦੀ ਹੋਣੀ ਆ, ਮੈਂ ਤੇ ਗਈ ਸੀ ਵੀ ਚੱਲ ਨਵੀਂ ਨੂੰਹ ਨਾਲ ਗੱਲਾਂ ਬਾਤਾਂ ਕਰਕੇ ਆਉਣੀ ਆ।
ਅੱਛਾ।
ਤੇ ਪਹਿਲਾਂ ਤੇ ਮੈਨੂੰ ਭੈਣ ਜੀ ਨੇ ਮਨਾ ਕਰਤਾ ਵੀ ਨਾ, ਸ਼ਰਨ ਤੇ ਸੌਂ ਗਈ ਆ, ਤੇ ਮੇਰੀ ਨੀ ਗੀ ਆਦਤ ਵੀ ਮੈਂ ਜਾ ਜਾ ਕੇ ਤੇ ਉਹਨਾਂ ਦੇ ਦੁਪਹਿਰੇ ਬੂਹੇ ਖੜਕਾਵਾਂ। ਫਿਰ ਮੈਂ ਕਿਹਾ, ਭੈਣ ਜੀ, ਦੁਪਹਿਰ ਕਿੱਥੋਂ ਚੜ੍ਹ ਗਈ ਆ? ਅਜੇ ਤੇ ਸਾਰੇ 10-11 ਵਜੇ ਆ, ਤੇ ਐਡੀ ਛੇਤੀ ਕਿੱਥੋਂ ਸੌਂ ਗਈ ਆ ਸ਼ਰਨ? ਤੇ ਤੁਸੀਂ ਮੈਨੂੰ ਇੱਕ ਵਾਰੀ ਜਾਓ ਬੁਲਾ ਕੇ ਲਿਆਓ। ਪਰ ਮੇਰੇ ਨਹੀਂ ਪੈਰਾਂ ਤੇ ਪਾਣੀ ਪੈਣ ਦਿੱਤਾ। ਹਾਰ ਕੇ ਫਿਰ ਮੈਂ ਉੱਠ ਕੇ ਆ ਗਈ ਉੱਥੋਂ। ਜਦੋਂ ਮੈਂ ਆਉਣ ਲੱਗੀ ਨਾ ਤੇ ਗੇਟ ਨੂੰ ਮੁੜੀ ਤੇ ਸ਼ਰਨ ਨੇ ਮਗਰੋਂ ਮੈਨੂੰ ਆਵਾਜ਼ ਮਾਰਤੀ।
ਅੱਛਾ, ਫਿਰ?
ਫੇਰ ਕੀ, ਫੇਰ ਮੈਂ ਜਦੋਂ ਸ਼ਰਨ ਨੂੰ ਵੇਖਿਆ, ਮੇਰਾ ਤਾਂ ਮਨ ਹੀ ਖੁਸ਼ ਹੋ ਗਿਆ। ਐਡੀ ਚੰਗੀ ਕੁੜੀ ਆ ਨਾ ਵੀ ਗੱਲ ਹੀ ਨਹੀਂ ਕਰਨ ਵਾਲੀ। ਅਜੇ ਅਸੀਂ ਦੋਵੇਂ ਜਣੀਆਂ ਬੈਠੀਆਂ ਹੀ ਆ ਤੇ ਭੈਣ ਜੀ ਫੇਰ ਅੰਦਰੋਂ ਆ ਗਈ, "ਐ ਜੀਵਨ, ਅਜੇ ਤੂੰ ਗਈ ਨਹੀਂ?" ਤੇ ਮੈਂ ਕਿਹਾ ਵੀ ਮੈਨੂੰ ਤੇ ਸ਼ਰਨ ਨੇ ਆਵਾਜ਼ ਮਾਰ ਲਈ, ਮੈਂ ਤਾਂ ਤਾਂ ਬਹਿ ਗਈ। ਪਰ ਨਾ ਮੇਰਾ ਮਨ ਬੜਾ ਟੁੱਟਿਆ ਅੱਜ। ਐਦਾਂ ਭੈਣ ਜੀ ਨੂੰ ਕਰਨਾ ਨਹੀਂ ਚਾਹੀਦਾ।
ਉਹ ਚੱਲ ਮੇਰੀ ਗੱਲ ਸੁਣ ਲੈ, ਜਿਸ ਤਰ੍ਹਾਂ ਮਰਜ਼ੀ ਆ ਨਾ, ਮੇਰਾ ਭਰਾ ਚੰਗਾ ਵਾ ਤੇ ਮੇਰੇ ਮਗਰ ਗਿਆ ਇਹ ਇੱਥੇ ਮਕਾਨ ਬਣਾਉਂਦੇ ਆਪਾਂ।
ਅੱਛਾ।
ਤੇ ਕਹਿਣ ਡੇ ਵੀ ਕਿਸੇ ਚੀਜ਼ ਦੀ ਲੋੜ ਹੋ ਤੇ ਦੱਸੀਂ।
ਹੈਗੇ ਤੇ ਸਾਰੇ ਬੜੇ ਚੰਗੇ ਆ, ਪਰ ਨਾ ਭੈਣ ਜੀ ਕਿਤੇ ਨਾ ਕਿਤੇ ਕੰਮ ਖਰਾਬ ਕਰ ਦਿੰਦੀ ਆ ਤੇ ਫਿਰ ਮੈਨੂੰ ਅਹਿਸਾਸ ਹੋਣ ਡੈ ਪੈਂਦਾ ਵੀ ਮੇਰਾ ਆਪਣਾ ਬੱਚਾ ਨਹੀਂ ਹੈਗਾ। ਆਪਣਾ ਹੁੰਦਾ ਤੇ ਮੈਨੂੰ ਕੋਈ ਰੋਕ ਤੇ ਨਹੀਂ ਨਾ ਸਕਦਾ।
ਉਹ ਮੇਰੀ ਗੱਲ ਸੁਣ ਲੈ, ਨਾਲੇ ਤੂੰ ਆਪ ਪਰੇਸ਼ਾਨ ਨਹੀਂ, ਨਾਲੇ ਮੈਨੂੰ ਕਰਨੀ ਆ। ਉਹ ਜਾ ਜਾ, ਕਿਤੇ ਘੁੱਟ ਚਾਹ ਬਣਾ ਕੇ ਲਿਆ।
ਚਾਹ ਵੀ ਬਣਾ ਕੇ ਲੈ ਆਉਣੀ ਆ, ਪਰ ਆਪਣਾ ਸੁੱਖ ਦੁੱਖ ਤੁਹਾਨੂੰ ਦੱਸਾਂ ਤੇ ਕਿਹਨੂੰ ਦੱਸਾਂ ਫਿਰ ਮੈਂ? ਤੁਸੀਂ ਵੀ ਸਮਝਿਆ ਕਰੋ ਨਾ ਗੱਲ ਨੂੰ। ਮੈਨੂੰ ਨਾ ਐਦਾਂ ਲੱਗਦਾ ਵਾ ਵੀ ਜਿੱਦਾਂ ਭੈਣ ਜੀ ਚਾਹੁੰਦੀ ਨਹੀਂ ਵੀ ਮੇਰਾ ਪਰਛਾਵਾਂ ਉਹਦੀ ਨਹੁੰ ਤੇ ਪਵੇ, ਉਹ ਇਹ ਚਾਹੁੰਦੀ ਹੋਣੀ ਆ ਵੀ ਇਹਦੇ ਘਰ ਕਿਹੜਾ ਕੋਈ ਨਿਆਣਾ ਹੋਇਆ ਵਾ, ਤੇ ਜੇ ਮੇਰੀ ਨਹੁੰ ਲਾਗੇ ਜ਼ਿਆਦਾ ਆਊਗੀ ਤੇ ਕਿਤੇ ਉਹ ਤੇ ਅਸਰ ਨਾ ਪੈ ਜੇ। ਇਹ ਗੱਲਾਂ ਹੋ ਜਾਂਦੀਆਂ ਭਲਾ?
ਤੈਨੂੰ ਮੈਂ ਅੱਗੇ ਕਿਹਾ ਵਾ ਕਿ ਦਿਮਾਗ ਦੇ ਘੋੜੇ ਬਹੁਤੇ ਨਾ ਦੜਾਇਆ ਕਰ। ਜਾ, ਜਾ ਕੇ ਚਾਹ ਚੂਹ ਬਣਾ। ਫੇਰ ਉਹੀ ਗੱਲ ਮੁੜ ਮੁੜ ਕੇ, ਫੇਰ ਉਹੀ ਮੁੜ ਮੁੜ ਕੇ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਚੱਲ ਕੋਈ ਨਹੀਂ, ਬਣਾਉਣੀ ਆ।
ਆਹੋ।
ਨਾ ਪੁੱਤ, ਇੱਥੋਂ ਮੇਰੀ ਨਾ ਪੱਗ ਲਿਆਈਂ ਖਾਕੀ ਜਿਹੀ ਅਲਮਾਰੀ ਚੋਂ ਕੱਢ ਕੇ।
ਲੈ ਕੇ ਆਉਣੀ ਆ ਡੈਡੀ ਜੀ, ਮੈਂ ਡਈ ਆ ਕੱਢਣ। ਆ ਲਓ ਡੈਡੀ ਜੀ।
ਲੈ ਆਈ ਆ ਪੁੱਤ?
ਹਾਂਜੀ।
ਆ ਫੜ, ਪੂਣੀ ਵੀ ਕਰਾਈ ਦੇ।
ਲਿਓ।
ਵਾਹਿਗੁਰੂ। ਆ ਭਲਾ ਫੜ ਲੈ। ਚੱਲ। ਪਿੱਛੇ ਹੋ ਜਾ ਥੋੜ੍ਹੀ, ਉਹ ਅੰਦਰ ਵੱਲ ਨੂੰ ਹੋ ਜਾ। ਖਿੱਚਾਂ ਥੋੜ੍ਹੀ। ਚੱਲ ਖਿੱਚ ਕੇ ਰੱਖੀਂ ਮੇਰੀ ਧੀ, ਹੈਂ।
ਠੀਕ।
ਖਿੱਚਾਂ। ਛੱਡ ਦੇ।
ਮੰਮੀ।
ਹਾਂ ਪੁੱਤ।
ਸਨੀ ਵੀਰ ਕਿੱਥੇ ਆ?
ਬਾਹਰ ਫੋਨ ਤੇ ਡਿਆ ਕਿਸੇ ਦੇ ਨਾਲ ਗੱਲ ਕਰਨ।
ਠੀਕ ਹੈ, ਮੈਂ ਨਾ ਉਹਨਾਂ ਨਾਲ ਕੋਈ ਗੱਲ ਕਰਨੀ ਸੀ।
ਰੁਕ ਜਾ, ਫੋਨ ਤੇ ਗੱਲ ਕਰਨ ਡਿਆ, ਇਹ ਨਾ ਵਿੱਚੇ ਜਾ ਕੇ ਰੌਲੀ ਪਾਉਣ ਡਿਆ ਵਾ, ਫਿਰ ਉਹ ਗੁੱਸੇ ਹੁੰਦਾ ਵਾ।
ਪਤਾ ਮੰਮੀ ਮੈਨੂੰ ਵੀ।
ਜਦੋਂ ਫੋਨ ਕੱਟ ਲੇਗਾ ਤੇ ਫਿਰ ਗੱਲ ਕਰੀਂ।
ਪਤਾ ਮੈਨੂੰ, ਫੇਰ ਹੀ ਗੱਲ ਕਰਾਂਗੀ।
ਚੰਗਾ ਭੈਣਾ, ਮੇਰਾ ਫਰਜ਼ ਬਣਦਾ ਤੈਨੂੰ ਸਮਝਾਉਣ ਦਾ ਪੁੱਤ।
ਚਲੋ ਠੀਕ ਆ।
ਚੱਲ ਜਾ ਮੇਰੀ ਧੀ। ਨਿਆਣੇ ਤੇ ਆਂਹਦੇ ਨੇ ਬਸ ਛੇਤੀ ਗੱਲ ਹੋ ਜੇ, ਜਿਹੜਾ ਕੰਮ ਆ ਛੇਤੀ ਹੋ ਜੇ।
ਨਹੀਂ, ਕੋਈ ਨਹੀਂ, ਠੀਕ ਆ, ਠੀਕ ਆ। ਬਾਕੀ ਮੈਂ ਆਉਣਾ ਸੀਗਾ ਯਾਰ, ਮੇਰਾ ਟਾਈਮ ਨਹੀਂ ਲੱਗਣ ਡਿਆ। ਹਾਂ, ਚੱਲ ਕੋਈ ਨਹੀਂ, ਮੈਂ ਤੈਨੂੰ ਕਰਦਾ ਫਿਰ ਫੋਨ, ਰੁਕ ਜਾ। ਠੀਕ ਆ। ਹਾਂਜੀ, ਦੱਸੋ।
ਮੈਂ ਨਾ ਤੁਹਾਡੇ ਵੱਲ ਇੱਕ ਕੰਮ ਆਈ ਹਾਂ।
ਉਹ ਤੇ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਏਦਾਂ ਤੇ ਤੂੰ ਮੇਰੇ ਲਾਗੇ ਆਉਂਦੀ ਨੀ ਗੀ, ਕੋਈ ਕੰਮ ਹੋਣਾ ਫੇਰ ਹੀ ਆ। ਦੱਸੋ।
ਤੇ ਜੇ ਫਿਰ ਤੁਹਾਨੂੰ ਪਤਾ ਵਾ ਤੇ ਫਿਰ ਮੈਨੂੰ ਕਾਹਲੀ ਪੁੱਛਣ ਡਏ ਓ? ਮੈਂ
ਪਰ ਮੈਨੂੰ ਕੰਮ ਨਹੀਂ ਨਾ ਪਤਾ ਕਿਹੜਾ ਆਈ ਆ।
ਮੈਂ ਫੋਨ ਕਦੋਂ ਦਾ ਕਿਹਾ, ਮੈਨੂੰ ਫੋਨ ਲਿਆ ਦਿਓ, ਲਿਆ ਕੇ ਨਹੀਂ ਦੇਂਦੇ ਤੁਸੀਂ।
ਉਹ ਬਾਊ, ਫੋਨ ਮੈਂ ਤੈਨੂੰ ਲਿਆ ਦੇਣਾ ਸੀਗਾ। ਇੱਕ ਤੇ ਮੈਂ ਬਿਜੀ ਬੜਾ ਰਹਿਣ ਡਿਆ ਹੁਣ, 2-3 ਦਿਨ ਹੋ ਗਏ, ਤੈਨੂੰ ਪਤਾ ਵਾ। ਤੇ ਮੈਂ ਸਗੋਂ ਸੋਚਣ ਡਿਆ ਵੀ ਚੱਲ ਤੈਨੂੰ ਕੋਈ ਚੰਗਾ ਹੀ ਫੋਨ ਲੈ ਕੇ ਦਿੰਨਾ ਵਾ। ਫੋਨ ਤੇ ਮੈਂ ਤੈਨੂੰ ਕਿਹਾ ਵਾ, ਫੋਨ ਤੈਨੂੰ ਮੈਂ ਲੈ ਕੇ ਦਊਂਗਾ।
ਜੇ ਚੰਗਾ ਲੈ ਕੇ ਦੇਣਾ ਫਿਰ ਆਈਫੋਨ ਹੀ ਲੈ ਦਿਓ।
ਨਹੀਂ, ਆਈਫੋਨ ਇੰਨਾ ਚੰਗਾ ਨਹੀਂ ਲੈ ਕੇ ਦੇਣਾ ਹਲੇ। ਜੇ ਤੇਰੇ ਨੰਬਰ ਆਉਣਗੇ ਨਾ ਵਧੀਆ, ਤੈਨੂੰ ਮੈਂ ਆਈਫੋਨ ਲਿਆ ਦੂੰਗਾ, ਪਰ ਜੇ ਤੇਰੇ ਨੰਬਰ ਵਧੀਆ ਆਉਣਗੇ ਫੇਰ।
ਅੱਗੇ ਵੀ ਤੇ ਦੋ ਵਾਰੀ ਵਧੀਆ ਆਏ ਸੀ ਨਾ, ਉਦੋਂ ਤੁਸੀਂ ਕਿੰਨਾ ਕੁ ਲੈ ਤਾ? ਉਦੋਂ ਵੀ ਤੁਸੀਂ ਆਂਹਦੇ ਸੀ, ਕੋਈ ਨਹੀਂ, ਜੇ ਤੇਰੇ ਨੰਬਰ ਚੰਗੇ ਆਉਣਗੇ ਫਿਰ ਤੈਨੂੰ ਮੈਂ ਫੋਨ ਲੈ ਕੇ ਦੇਵਾਂਗਾ। ਉਦੋਂ ਵੀ ਨਹੀਂ ਲੈ ਕੇ ਦਿੱਤਾ, ਹੁਣ ਵੀ ਓਨਾ ਕੁ ਲੈ ਕੇ ਦੇਣਾ ਵਾ। ਐਵੇਂ ਕਹਿੰਦੇ ਨੇ, ਜਦੋਂ ਭਰਾਵਾਂ ਦੇ ਵਿਆਹ ਹੋ ਜਾਣ ਨਾ, ਫਿਰ ਉਹ ਬਦਲ ਜਾਂਦੇ ਹੁੰਦੇ ਨੇ। ਉਹ ਗੱਲ ਹੋਈ ਆ ਹੁਣ।
ਹਾਂ ਸ਼ਦੈਣ ਕਿੱਦਾਂ ਦੀ ਗੱਲ ਕਰਨ ਡਈ ਆ? ਤੈਨੂੰ ਲੱਗਦਾ ਕਿ ਮੈਂ ਬਦਲ ਜਾਊਂਗਾ?
ਫੋਨ ਤੈਨੂੰ ਮੈਂ ਲੈ ਕੇ ਦਊਂਗਾ ਆਈਫੋਨ, ਪਰ ਤੈਨੂੰ ਮੈਂ ਹੁਣ ਇੱਕ ਫੋਨ ਲਿਆ ਦੇਣਾ ਵਾ, ਵਧੀਆ ਲੈ ਕੇ ਦਊਂਗਾ, ਮਾੜਾ ਨਹੀਂ ਲੈ ਕੇ ਦਿੰਦਾ। ਇਹ ਆ ਵੀ ਜਦੋਂ ਤੇਰੇ ਨੰਬਰ ਆ ਜਾਣਗੇ, ਉਦੋਂ ਫਿਰ ਤੈਨੂੰ ਮੈਂ ਆਈਫੋਨ ਲਿਆ ਦੂੰਗਾ।
ਇੱਕ ਵਾਰੀ ਤੁਸੀਂ ਹੁਣ ਪੈਸੇ ਖਰਚੋਗੇ, ਇੱਕ ਵਾਰੀ ਫੇਰ ਆਈਫੋਨ ਤੇ ਪੈਸੇ ਖਰਚਣੇ ਆ। ਉਹ ਇੱਕੋ ਵਾਰੀ ਪਾ ਕੇ ਨਾ ਤੇ ਮੈਨੂੰ ਚੱਜ ਦਾ ਹੀ ਲੈ ਦਿਓ, ਮੈਂ 2 ਮਹੀਨੇ ਠਹਿਰ ਕੇ ਲੈ ਲਾਂਗੀ। ਤੇ ਨਾਲੇ ਹੁਣ ਤੇ ਮੇਰਾ ਸਰ ਨਹੀਂ ਦਿਆ, ਮਾੜਾ ਮੋਟਾ ਏਦਾਂ ਹੀ ਸਾਰ ਲਾਂਗੀ।
ਤੇ ਚੱਲ ਇਹ ਤੇ ਫਿਰ ਤੂੰ ਸਿਆਣੀ ਆ ਤੇ ਫਿਰ ਤੈਨੂੰ ਪਤਾ ਹੀ ਆ।
ਆਹੋ, ਮੈਨੂੰ ਤੇ ਪਤਾ ਸੀ ਤੁਸੀਂ ਹੁਣ ਵੀ ਪੈਸੇ ਖਰਚਣੇ ਆ, ਬਾਅਦ ਚ ਫੇਰ ਪੈਸੇ ਖਰਚਣੇ ਆ, ਪਰ ਤੁਹਾਡੇ ਚ ਸਿਆਣਪ ਨਹੀਂ ਹੈਗੀ ਕੋਈ।
ਤੇ ਉਹ ਸਦੈਣੇ, ਮੇਰੀ ਗੱਲ ਸੁਣ, ਜਿਹੜਾ ਤੈਨੂੰ ਮੈਂ ਹੁਣ ਲੈ ਕੇ ਦਊਂਗਾ, ਉਹ ਫਿਰ ਵਿਕ ਜਾਂਦਾ ਹੁੰਦਾ, ਵਿੱਚ ਦੇ ਕੇ ਤੇ ਫਿਰ ਤੈਨੂੰ ਆਈਫੋਨ ਲਿਆ ਦੂੰਗਾ।
ਨਹੀਂ ਨਹੀਂ, ਮੈਂ ਇੱਕੋ ਵਾਰੀ ਲੈਣਾ, ਚੰਗਾ ਲੈਣਾ। ਮੁੜ ਕੇ ਤੁਹਾਡਾ ਕੀ ਪਤਾ ਤੁਸੀਂ ਮੁੱਕਰ ਜਾਓ ਕਿ ਹੁਣ ਤੇ ਹਲੇ ਤੈਨੂੰ ਫੋਨ ਲੈ ਕੇ ਦਿੱਤਾ ਵਾ।
ਉਹ ਨਹੀਂ ਮੁੱਕਰਦਾ, ਜਦੋਂ ਮੈਂ ਤੈਨੂੰ ਕਹਿ ਤਾ ਫਿਰ ਕਾਹਦੀ ਗੱਲ ਆ?
ਨਹੀਂ, ਮੈਨੂੰ ਨਹੀਂ ਯਕੀਨ ਹੈਗਾ ਤੁਹਾਡਾ।
ਚੱਲ ਫਿਰ ਤੈਨੂੰ ਮੈਂ ਕੋਈ ਨਹੀਂ ਲਿਆ ਦੂੰਗਾ ਆਈਫੋਨ ਹੀ, ਤੇ ਫਿਰ ਵੇਟ ਕਰ ਲੈ 2 ਮਹੀਨੇ।
ਠੀਕ ਹੈ, ਕੋਈ ਨਹੀਂ।
ਹਾਂ, ਇਹ ਵੀ ਕਮਲੀ ਨਾ ਖਹਿਰੇ ਹੀ ਪੈ ਜਾਂਦੀ ਆ। ਵੈਸੇ ਇਹਨੇ ਮੈਨੂੰ ਕਿਹਾ ਤੇ ਬੜੇ ਚਿਰ ਦਾ ਵਾ, ਮੈਂ ਆਪ ਨਹੀਂ ਲੈ ਕੇ ਦੇਣ ਡਿਆ। ਚੱਲ ਕੋਈ ਨਹੀਂ ਯਾਰ, ਕਹਿੰਦਾ ਇਹਨੂੰ ਫੋਨ ਲਿਆ ਹੀ ਦੇਣਾ ਵਾ। ਨਿਆਣੀ ਆ, ਫਿਰ ਮੰਗਣਾ ਵੀ ਕਿਹਦੇ ਕੋਲ ਵਾ, ਭਰਾ ਕੋਲੋਂ ਹੀ ਮੰਗਣਾ ਇਹਨੇ।
ਮੰਮੀ।
ਹਾਂ ਪੁੱਤ।
ਚਲੋ ਠੀਕ ਹੈ ਫਿਰ, ਮੈਂ ਨਾ ਚਾਚੀ ਨੂੰ ਵੀ ਸੁਨੇਹਾ ਦੇ ਆਉਣੀ ਆ ਕੱਲ ਵੱਲੋਂ।
ਕਾਹਦੇ ਵਾਸਤੇ ਸੁਨੇਹਾ ਦੇ ਜਾਂ? ਤੈਨੂੰ ਮੈਂ ਕਿਹਾ ਵਾ?
ਤੇ ਕਿਉਂ, ਉਹਨਾਂ ਨੂੰ ਨਹੀਂ ਬੁਲਾਉਣਾ?
ਨਹੀਂ, ਉਹਨਾਂ ਨੂੰ ਨਹੀਂ ਐਤਕਾਂ ਬੁਲਾਉਣਾ। ਆਪਣੇ ਜੀ ਆ ਨਾ ਜਿਹੜੇ, ਇੰਨਿਆਂ ਨਾਲ ਕੰਮ ਸਾਰ ਲੈਣਾ ਵਾ।
ਤੇ ਉਹ ਵੀ ਮੰਮੀ ਆਪਣੇ ਹੀ ਜੀ ਵਾ।
ਨੀ ਚੁੱਪ ਕਰਕੇ ਬਹਿ ਜਾ, ਕਿਤੇ ਮੇਰੇ ਕੋਲ ਗੁੱਤਰੀ ਨਾ ਘੁਮਾ ਕੇ ਬਹਿ ਜੀਂ।
ਮੰਮੀ, ਉਹਨਾਂ ਦਾ ਕਿਹੜਾ ਕੋਈ ਧੀ ਪੁੱਤ ਆ? ਤੇ ਉਹਨਾਂ ਨੇ ਸਗੋਂ ਹਰ ਰਸਮ ਵਿੱਚ ਆਪ ਤੁਹਾਨੂੰ ਜਾ ਕੇ ਸ਼ਾਮਲ ਕਰਨਾ ਚਾਹੀਦਾ, ਲੈ ਕੇ ਆਉਣਾ ਚਾਹੀਦਾ ਵੀ ਚੱਲ ਉਹਦੇ ਮਨ ਵਿੱਚ ਹੋਏ ਨਾ।
ਕੋਈ ਗੱਲ ਨਹੀਂ, ਬਹੁਤੀਆਂ ਨਾ ਸਿਆਣੀਆਂ ਗੱਲਾਂ ਨਾ ਕਰ, ਮੈਨੂੰ ਸਾਰਾ ਹੀ ਪਤਾ ਵਾ। ਚੁੱਪ ਕਰਕੇ ਜਾ ਕੇ ਬਹਿ ਜਾ।
ਜਦੋਂ ਸਿਆਣਿਆਂ ਨੂੰ ਨਾ ਪਤਾ ਹੋਏ ਤੇ ਫਿਰ ਨਿਆਣਿਆਂ ਨੂੰ ਸਮਝਾਉਣਾ ਹੀ ਪੈਂਦਾ ਵਾ।
ਅੱਛਾ, ਤੂੰ ਤੇ ਇੰਜ ਗੱਲਾਂ ਕਰਨੀ ਜਿੱਦਾਂ ਬੇਬੇ ਹੁੰਨੀ ਆ।
ਤੇ ਮੰਮੀ, ਉਹਨਾਂ ਨੂੰ ਬੁਲਾਉਣਾ ਨਹੀਂ ਆ, ਸਾਡੇ ਘਰ ਦੇ ਜੀ ਨੇ।
ਆਹੋ ਜੀ ਆ, ਸਾਰੀ ਉਮਰ ਉਹਨਾਂ ਜੀਆਂ ਨੂੰ ਵਿੱਚ ਰੱਖੀ ਜਾਇਆ ਕਰੋ, ਕੋਈ ਆਪ ਵੀ ਕੰਮ ਕਰ ਲਿਆ ਕਰੋ।
ਮੰਮੀ, ਸਗੋਂ ਸਾਨੂੰ ਚਾਹੀਦਾ ਕਿ ਉਹਨਾਂ ਨੂੰ ਆਪ ਬੁਲਾ ਕੇ ਲਿਆਉਣਾ ਕਿ ਉਹਨਾਂ ਦੇ ਮਨ ਵਿੱਚ ਕੋਈ ਇਦਾਂ ਦੀ ਗੱਲ ਆਏ ਨਾ। ਤੁਸੀਂ ਕੀ ਕਰਦੇ ਰਹਿੰਦੇ ਹੋ? ਇਦਾਂ ਨਾ ਸੋਚਿਆ ਕਰੋ, ਮੈਂ ਤੁਹਾਨੂੰ ਕਿੰਨੀ ਵਾਰੀ ਸਮਝਾਇਆ ਵਾ। ਤੁਹਾਡੀ ਤੇ ਮੇਰੀ ਲੜਾਈ ਇਸੇ ਗੱਲ ਤੋਂ ਹੁੰਦੀ ਤੇ ਮੈਂ ਉਹਨਾਂ ਨੂੰ ਚੱਲੀ ਬੁਲਾਉਣ।
ਤੈਨੂੰ ਤਾਂ ਓਦਾਂ ਮਾਂ ਦਾ ਮਾਸਾ ਦੁੱਖ ਨਹੀਂ, ਤੈਨੂੰ ਤੇ ਚਾਚੀ ਦਾ ਹੀ ਦੁੱਖ ਵਾ। ਚੰਗਾ, ਮੈਂ ਤੇਰੇ ਪਿਓ ਨੂੰ ਦੱਸ ਦੇਣਾ ਜੇ ਗਈ ਤੇ ਫਿਰ ਨਾ ਆਖੀਂ ਦੱਸਿਆ ਨਹੀਂ।
ਤੁਸੀਂ ਕੀ ਦੱਸਣਾ ਵਾ? ਆਓ ਮੈਂ ਕਰਦੀ ਉਹਨਾਂ ਨਾਲ ਗੱਲ ਕਿ ਮੈਨੂੰ ਉਧਰ ਜਾਣ ਤੋਂ ਡੱਕਣ ਦੇ ਨੇ ਕਿ ਉਹਨਾਂ ਨੂੰ ਨਹੀਂ ਬੁਲਾਉਣਾ ਕੱਲ।
ਅੱਛਾ, ਜਾ ਜਾਨੀ ਆ ਤੇ ਦਫਾ ਹੋ, ਮੈਨੂੰ ਕੀ ਲੋੜ ਆ ਤੈਨੂੰ ਕਹਿਣ
ਨਹੀਂ, ਆਓ ਪਹਿਲਾਂ ਡੈਡੀ ਨਾਲ ਹੀ ਗੱਲ ਕਰ ਲੈਨੇ ਆ।
ਨਹੀਂ, ਮੈਨੂੰ ਨਹੀਂ ਕੋਈ ਲੋੜ ਹੈਗੀ ਕਹਿਣ ਦੀ, ਜਾ ਦਫਾ ਹੋ।
ਬੁਲਾ ਕੇ ਲਿਆਵਾਂਗੀ ਮੈਂ
ਉਹਨਾਂ ਦੀ ਹੋਈ ਮਰ ਚੱਲੀ ਆ। ਹੱਦ ਹੋ ਗਈ ਇਹਦੇ ਵਾਲੀ, ਮਾਂ ਦੀ ਗੱਲ ਦਾ ਤਾਂ ਅਸਰ ਹੀ ਨਹੀਂ ਕਰਨਾ, ਜੋ ਬਸ ਚਾਚੀ ਚਾਚੇ ਨੇ ਕਹਿਣਾ ਉਹੋ ਹੀ ਹੋਣਾ ਚਾਹੀਦਾ। ਇਹਨਾਂ ਨੇ ਤਾਂ ਕਦੇ ਸਮਝਿਆ ਹੀ ਨਹੀਂ ਤੇ ਅਸੀਂ ਆਪਣੀ ਮਾਂ ਦੀ ਵੀ ਮੰਨ ਲਈਏ। ਨਖੱਤੀ ਸਾੜ ਕੇ ਤੇ ਕੋਲੇ ਕਰ ਗਈ ਆ, ਪਤਾ ਨਹੀਂ ਇਹਦੇ ਸਿਰ 'ਚ ਕੀ ਪਾ ਛੱਡਿਆ ਵਾ।
ਮੰਮੀ ਦਾ ਤੇ ਨਾ ਇਹੋ ਹੀ ਹਾਲ ਰਹਿਣਾ ਵਾ, ਪਤਾ ਨਹੀਂ ਕਿਹੜੀ ਗੱਲੋਂ ਇੰਨਾ ਲੱਗਦੇ ਉਹਨਾਂ ਦੇ ਨਾਲ, ਐਵੇਂ ਜਾਣ ਬੁੱਝ ਕੇ ਏਦਾਂ ਹੀ ਕਰਦੇ ਰਹਿੰਦੇ।
ਚੱਲ, ਏਦਾਂ ਨਾ ਕਰਾਂ, ਖਾਲੀ ਕਰਕੇ ਤੇ ਸਾਫ਼ ਕਰਕੇ ਡੱਬੇ ਰੱਖ ਹੀ ਲੈਨੀ ਆ। ਪਈਆਂ ਪਈਆਂ ਚੀਜ਼ਾਂ ਵੀ ਖਰਾਬ ਹੀ ਹੋ ਜਾਂਦੀਆਂ ਵਾ।
ਚਾਚੀ ਜੀ, ਹੋਰ ਸੁਣਾਓ, ਕੀ ਹਾਲ ਹੈ?
ਵਧੀਆ ਪੁੱਤ, ਵਧੀਆ। ਲੈ।
ਕੀ ਕਰਦੇ ਹੋ?
ਕਰਨਾ ਕੀ ਆ ਪੁੱਤ, ਆ ਥੋੜਾ ਥੋੜਾ ਨਮਕੀਨ ਬਿਸਕਿਟ ਦਾ ਪਿਆ ਰਹਿੰਦਾ ਵਾ, ਤੈਨੂੰ ਪਤਾ ਸਲਾਬੇ ਜੇ ਦਿਨ ਵਾ।
ਹਾਂਜੀ।
ਤੇ ਫਿਰ ਚੀਜ਼ਾਂ ਵੀ ਸਲਾਬੀਆਂ ਜਾਂਦੀਆਂ ਤੇ ਮੇਰਾ ਇਰਾਦਾ ਸੀ ਵੀ ਕੱਢ ਹੀ ਦਿੰਨੀ ਆ ਵਿੱਚੋਂ।
ਤੇ ਕੋਈ ਗੱਲ ਨਹੀਂ, ਰਹਿਣ ਦੋ, ਪਿਆ ਕੋਈ ਖਾ ਲੇਗਾ, ਤੁਹਾਡਾ ਇਰਾਦਾ ਨਾ ਸਾਂਭ ਲੈਣੀ ਆ, ਚਲਾਕ ਤੇ ਬੜੇ ਹੋ ਤੁਸੀਂ।
ਵੇਖਾਂ ਕਿੱਦਾਂ ਗੱਲਾਂ ਕਰਦੀ ਆ। ਆ ਲੈ ਫੜ, ਖਾ, ਤੇਰੇ ਨਾਲੋਂ ਚੀਜ਼ਾਂ ਚੰਗੀਆਂ।
ਮੈਂ ਖਾਣਾ ਨਹੀਂ ਹੈਗਾ।
ਨਵ, ਤੂੰ ਬੜੇ ਵਧੀਆ ਟਾਈਮ ਤੇ ਆਈ ਆ। ਮੈਂ ਨਾ ਮਿੱਠੇ ਚੌਲ ਬਣਾਉਣ ਲੱਗੀ ਆ, ਤੇਰਾ ਚਾਚਾ ਮੰਗਣ ਡਿਆ ਸੀ।
ਠੀਕ ਹੈ।
ਖਾਵੇਂਗੀ ਤੂੰ ਵੀ?
ਕੋਈ ਗੱਲ ਨਹੀਂ, ਬਣਾਓ ਤੇ ਸਹੀ, ਖਾ ਕੇ ਜਾਵਾਂਗੀ ਮੈਂ।
ਚੱਲ ਏਦਾਂ ਕਰ, ਆ ਲੈ ਫੜ।
ਲਿਆਓ, ਮੈਂ ਚੁਗਦੀ ਆ ਚੌਲ।
ਲੈ ਮੈਂ ਤੈਨੂੰ ਥਾਲੀ ਦਿੰਨੀ ਆ। ਆ ਲੈ, ਗਲਾਸ ਨਾਲ ਮਿਣ ਲਾ ਜਿੰਨੇ ਚਾਹੀਦੇ ਆ।
ਗਲਾਸ ਕੁ ਬੜੇ ਨੇ?
ਬੜੇ ਹੀ ਆ ਗਲਾਸ ਕ, ਤਿੰਨੇ ਜਾਣੇ ਹੀ ਆ ਆਪਾਂ।
ਫਿਰ ਘੱਟ ਹੀ ਰੱਖਦੇ ਆ।
ਆਹੋ।
ਬਣਾਉਣਾ ਇੰਨੇ।
ਬੜੇ ਇੰਨੇ ਕੁ।
ਕਿਹੜੇ ਜ਼ਿਆਦਾ ਖਾਧੇ ਜਾਂਦੇ।
ਵਧੀਆ ਜਿਹੇ ਬਣਾਉਣੇ ਆ ਡਰਾਈ ਫਰੂਟ ਪਾ ਕੇ।
ਹਾਂਜੀ, ਠੀਕ
ਆਹੋ। ਨਵ।
ਹਾਂਜੀ।
ਤੂੰ ਮੰਮੀ ਆਪਣੀ ਨੂੰ ਦੱਸ ਕੇ ਆਈ ਆ ਮੈਂ ਚਾਚੀ ਵੱਲ ਚੱਲੀ ਆ?
ਹਾਂਜੀ, ਦੱਸ ਕੇ ਆਈ ਆ, ਲੜਨ ਡਏ ਸੀ ਮੇਰੇ ਨਾਲ।
ਹਾਏ ਹਾਏ, ਦੱਸ ਲੜਦੇ ਕਿਉਂ ਸੀਗੇ?
ਐਵੇਂ ਤੁਹਾਨੂੰ ਪਤਾ ਹੀ ਉਹਨਾਂ ਦੀ ਆਦਤ ਦਾ।
ਪਰ ਨਾ ਕੀ ਆ, ਨਾ ਡੱਕਿਆ ਕਰਨ ਤੈਨੂੰ ਆਉਣ ਤੋਂ। ਮੈਂ ਵੀ ਤੇ ਤੁਹਾਡੇ ਵੱਲ ਹੀ ਵੇਂਹਦੀ ਰਹਿੰਦੀ ਆ ਵੀ ਕਦੋਂ ਨਵ ਆਊਗੀ, ਕਿਤੇ ਕਦੋਂ ਗੱਲਾਂ ਬਾਤਾਂ ਕਰਾਂਗੇ। ਕੀ ਕਰਨਾ ਹੁੰਦਾ ਆਪਾਂ ਦੋਵਾਂ ਜੀਆਂ ਨੇ ਸਾਰਾ ਦਿਨ।
ਆਹੋ, ਇਹੀ ਤੇ ਗੱਲ ਆ, ਸਮਝਦੇ ਨਹੀਂ ਨਾ ਪਰ ਇਹ ਗੱਲ ਨੂੰ, ਪਤਾ ਨਹੀਂ ਕੀ ਉਹ ਆਪਣੇ ਦਿਮਾਗ 'ਚ ਸੋਚਦੇ ਰਹਿੰਦੇ ਨੇ। ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਮੈਂ ਗੱਲ ਕਰਕੇ ਤੇ ਆਪੇ ਆ ਜਾਂਦੀ ਹੁੰਦੀ ਉਹਨਾਂ ਨਾਲ। ਤੁਹਾਨੂੰ ਪਤਾ ਹੀ ਹੈ ਮੇਰਾ, ਮੈਂ ਕਿਹੜਾ ਉਹਨਾਂ ਦੇ ਡੱਕੇ ਰਹਿੰਦੀ ਆ। ਜੇ ਕੋਈ ਮੰਨਣ ਵਾਲੀ ਗੱਲ ਹੋਈ ਨਾ ਤੇ ਬੰਦਾ ਮੰਨ ਵੀ ਲੇ।
ਚੱਲ ਕੋਈ ਨਹੀਂ।
ਜਦੋਂ ਫਿਰ ਬਿਨਾਂ ਮਤਲਬ ਤੋਂ ਆਂਦੇ ਆ ਨਾ ਵੀ ਨਹੀਂ ਨਹੀਂ ਆਹ ਕੰਮ ਨਹੀਂ ਕਰਨਾ ਹੈਗਾ, ਫਿਰ ਨਹੀਂ ਗੁੱਸਾ ਚੜਦਾ ਫਿਰ ਮੈਨੂੰ।
ਮੇਰੀ ਗੱਲ ਸੁਣ ਪੁੱਤ, ਤੇਰੀ ਮਾਂ ਵਾ, ਠੀਕ ਆ, ਤੇ ਮਾਵਾਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ।
ਓਹੋ, ਮੈਂ ਉਹਨਾਂ ਦੀ ਜਿਹੜੀ ਗੱਲ ਮੰਨਣ ਵਾਲੀ ਮੈਂ ਮੰਨਦੀ ਆ, ਪਰ ਜਦੋਂ ਬੇਤੁਕੀਆਂ ਜਿਹੀਆਂ ਗੱਲਾਂ ਕਰਦੇ ਉਦੋਂ ਨਹੀਂ ਨਾ ਫਿਰ ਮੰਨਣ ਨੂੰ ਦਿਲ ਕਰਦਾ। ਤੁਸੀਂ ਵੀ ਸਿਆਣੇ ਹੋ ਤੇ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਵਾ।
ਚੱਲ ਛੱਡ, ਚੌਲ ਚੁਗ ਤੂੰ ਤੇ ਵਧੀਆ ਜਿਹੇ ਚੌਲ ਬਣਾ ਕੇ ਖਾਈਏ ਦੋਵੇਂ ਜਾਣੀਆਂ, ਠੀਕ ਆ?
ਠੀਕ ਹੈ। ਸੱਚ ਗੱਲਾਂ ਗੱਲਾਂ 'ਚ ਮੈਨੂੰ ਚੇਤਾ ਹੀ ਭੁੱਲ ਗਿਆ, ਮੈਂ ਤੇ ਤੁਹਾਡੇ ਵੱਲ ਇੱਕ ਕੰਮ ਆਈ ਹਾਂ।
ਕਿਹੜੇ ਕੰਮ ਆਈ ਸੀ ਮੇਰੀ ਧੀ, ਹੈਂ? ਦੱਸ ਮੈਨੂੰ ਛੇਤੀ ਛੇਤੀ।
ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਸਵੇਰੇ ਨਾ ਭਾਬੀ ਨੂੰ ਚੌਂਕੇ ਚੜਾਉਣਾ ਵਾ ਤੇ ਤੁਸੀਂ ਵੀ ਆਇਓ।
ਆਹ ਤੇ ਬੜੀ ਵੱਡੀ ਖੁਸ਼ਖਬਰੀ ਆ, ਵਧਾਈ ਹੋਵੇ ਤੈਨੂੰ ਬਹੁਤੀ ਬਹੁਤੀ, ਹੈਂ।
ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਮੇਰੀ ਗੱਲ ਸੁਣ ਪੁੱਤ, ਤੈਨੂੰ ਮੰਮੀ ਨੇ ਘਲਾਇਆ ਵਾ?
ਤੇ ਉਹਨਾਂ ਨੇ ਘਲਾਇਆ ਤਾਂ ਹੀ ਤੇ ਮੈਂ ਆਈ ਆ।
ਸੱਚ ਦੱਸੀਂ ਮੈਨੂੰ।
ਲੈ ਦੱਸ, ਜੇ ਤੁਹਾਨੂੰ ਨਹੀਂ ਅਸੀਂ ਬੁਲਾਉਣਾ ਤੇ ਫਿਰ ਅਸੀਂ ਬੁਲਾਉਣਾ ਕਿਹਨਾਂ ਨੂੰ ਆ? ਤੁਸੀਂ ਵੀ ਤੇ ਸਾਡੇ ਆਪਣੇ ਹੋ।
ਹੈ ਤੇ ਪੁੱਤ ਮੈਂ ਤੇਰੀ ਆਪਣੀ ਆ, ਪਰ ਕਿਤੇ ਨਾ ਕਿਤੇ ਨਾ ਪਤਾ ਨਹੀਂ ਕੀ ਗੱਲ, ਮੇਰਾ ਮਨ ਹੀ ਡਰਦਾ ਰਹਿੰਦਾ ਵਿੱਚ ਵਿੱਚ।
ਐਵੇਂ ਡਰਿਆ ਨਾ ਕਰੋ, ਮੈਨੂੰ ਪਤਾ ਤੁਸੀਂ ਮੰਮੀ ਦੀ ਟੈਨਸ਼ਨ ਲੈਂਦੇ ਨਾ, ਉਹਨਾਂ ਦੀ ਗੱਲਾਂ ਦੀ ਫਿਕਰ ਨਾ ਕਰਿਆ ਕਰੋ।
ਤੇ ਕੀ ਕਰਾਂ?
ਇੱਕ ਕੰਨ ਸੁਣਿਆ ਕਰੋ, ਦੂਜੇ ਕੰਨ ਕੱਢ ਦਿਆ ਕਰੋ। ਅਸੀਂ ਤੇ ਤੁਹਾਡੇ ਨਾਲ ਕਰਦੇ ਆ ਨਾ।
ਪੁੱਤ, ਤੁਹਾਡੇ ਕਰਕੇ ਤੇ ਮੈਂ ਭੱਜੀ ਜਾਨੀ ਆ, ਨਹੀਂ ਤੇ ਮੈਂ ਕਦੇ ਮੂੰਹ ਨਾ ਕਰਾਂ ਉਧਰ।
ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ, ਨਾਲੇ ਕਿਸੇ ਦਾ ਮੂੰਹ ਨਹੀਂ ਫੜਿਆ ਜਾਂਦਾ, ਗੱਲਾਂ ਕਰਨ ਵਾਲਿਆਂ ਨੇ ਕਰੀ ਜਾਣੀਆਂ ਹੁੰਦੀਆਂ।
ਲੈ ਦੱਸ ਨਵ, ਇਹ ਗੱਲ ਹੀ ਘਰ 'ਚ ਸਲਾਹ ਤਾਂ ਪਹਿਲਾਂ ਹੀ ਹੋਈ ਹੋਊਗੀ ਨਾ। ਤੂੰ ਹੁਣ ਆਈ, ਹੁਣ ਸ਼ਾਮਾਂ ਪੈ ਗਈਆਂ ਤੇ ਸਵੇਰੇ ਵਹੁਟੀ ਨੂੰ ਚੌਂਕੇ ਚੜਾਉਣਾ ਵਾ ਤੇ ਮੈਂ ਸੂਟ ਕਿਹੜਾ ਪਾਉਂਗੀ?
ਪਹਿਲਾਂ ਦੱਸਿਆ ਹੁੰਦਾ ਨਾ ਤੇ ਮੈਂ ਨਵਾਂ ਸੂਟ ਸਵਾ ਕੇ ਪਾ ਕੇ ਆਉਣਾ ਸੀ।
ਚਾਚੀ ਜੀ, ਤੁਸੀਂ ਤੇ ਇਦਾਂ ਗੱਲ ਕਰਨ ਡਏ ਜਿੱਦਾਂ ਤੁਹਾਡੇ ਤੋਂ ਕੋਈ ਸੂਟ ਹੀ ਨਹੀਂ ਹੁੰਦਾ। ਇੰਨੇ ਸੂਟ ਤੇ ਸਵਾਏ ਆ ਵਿਆਹ ਦੇ ਵਿੱਚ, ਉਹਨਾਂ ਚੋਂ ਹੀ ਕੋਈ ਪਾ ਲਿਓ। ਅਸੀਂ ਵੀ ਤੇ ਉਹੀ ਪਹਿਲਾਂ ਹੀ ਪਾਉਣੇ ਆ।
ਚੱਲ ਠੀਕ ਆ ਫਿਰ, ਏਦਾਂ ਕਰ, ਦੋ ਸੂਟ ਨਾ ਮੈਂ ਅਲੱਗ ਹੀ ਰੱਖੇ ਸੀਗੇ, ਉਹ ਮੈਨੂੰ ਦੱਸ ਮੈਂ ਕਿਹੜਾ ਪਾ ਕੇ ਆਵਾਂ ਸਵੇਰੇ।
ਹੁਣ ਤੁਸੀਂ ਮੈਨੂੰ ਦੱਸੋ, ਪਹਿਲਾਂ ਤੁਹਾਡੇ ਸੂਟ ਵੇਖੀਏ ਕਿ ਜਾਂ ਚੌਲ ਬਣਾਈਏ?
ਨਹੀਂ, ਚੌਲ ਤੇ ਫੇਰ ਬਣਾ ਲਾਂਗੇ, ਰੱਖ ਦੇ ਇੱਥੇ, ਪਹਿਲਾਂ ਸੂਟ ਵੇਖੀਏ ਜਿਹੜਾ ਸਵੇਰੇ ਪਾਉਣਾ ਵਾ। ਲੈ ਪੁੱਤ, ਵੇਖ ਭਲਾ ਵੀ ਕਿਹੜਾ ਪਾਵਾਂ ਹੁਣ। ਹੁਣ ਜਿਹੜਾ ਤੂੰ ਕਵੇਂਗੀ ਨਾ, ਮੈਂ ਉਹੋ ਹੀ ਪਾਉਣਾ ਵਾ।
ਸੂਟ ਤੇ ਤੁਹਾਡੇ ਦੋਵੇਂ ਹੀ ਸੋਹਣੇ ਆ।
ਤੇ ਵੇਖ ਲਾ।
ਤੇ ਆਹ ਪਾ ਲਿਓ।
ਆਹ ਪਾਵਾਂ?
ਹਾਂਜੀ, ਆਹ ਪਾ ਲਿਓ।
ਚੱਲ ਠੀਕ ਆ ਫਿਰ, ਮੈਂ ਇਹੋ ਪਾ ਲੂੰਗੀ, ਜੇ ਤੈਨੂੰ ਇਹ ਚੰਗਾ ਲੱਗਣ ਡਿਆ ਵਾ ਤੇ।
ਨਹੀਂ, ਸੋਹਣਾ ਲੱਗਣ ਡਿਆ।
ਚੱਲ ਕੋਈ ਨਹੀਂ ਪੁੱਤ।
ਆਹ ਤੇ ਫਿਰ ਸਿੰਪਲ ਜਿਹਾ ਹੀ ਹੋ ਜਾਣਾ ਵਾ ਨਾ, ਤੇ ਆਹ ਚੱਲ ਥੋੜਾ ਜਿਹਾ ਹਨਾ ਹੈਵੀ ਆ।
ਚੱਲ ਠੀਕ ਆ, ਏਦਾਂ ਹੀ ਕਰ ਲੂੰਗੀ। ਹੈਂ, ਹੁਣ ਮੈਂ ਆਹੋ ਪਾ ਕੇ ਆਉਂਗੀ ਸਵੇਰੇ।
ਹਾਂਜੀ।
ਤੇ ਤੂੰ ਕਿਹੜਾ ਪਾਉਣਾ ਵਾ?
ਮੈਂ ਉਹੀ ਪਹਿਲਾਂ ਹੀ ਪਾ ਲੈਣਾ ਵਾ।
ਦੱਸ ਫਿਰ ਵੀ ਕਲਰ ਕਿਹੜਾ ਵਾ?
ਅਸਲ 'ਚ ਨਾ ਚਾਚੀ, ਮੈਂ ਹਾਲੇ ਸੋਚਿਆ ਹੀ ਨਹੀਂ ਆ ਵੀ ਮੈਂ ਕਿਹੜਾ ਸੂਟ ਪਾਉਣਾ ਵਾ। ਮੈਂ ਦੋ ਤਿੰਨ ਵੇਖੇ ਨੇ ਤੇ ਪੁੱਛ ਲਾਂਗੀ ਮੰਮੀ ਨੂੰ, ਜਿਹੜਾ ਕਹਿਣਗੇ ਫਿਰ ਉਹ ਵਾਲਾ ਪਾ ਲਾਂਗੀ।
ਆਹੋ ਭੈਣਾ, ਤੂੰ ਤੇ ਨਨਾਣ ਵਾ, ਤੇਰੀਆਂ ਤੇ ਵੱਡੀਆਂ ਗੱਲਾਂ ਵਾ। ਨਾਲੇ ਤੂੰ ਜਿਹੜਾ ਕਲਰ ਪਾਉਣੀ ਆ ਨਾ, ਤੈਨੂੰ ਸਾਰੇ ਜੱਚ ਜਾਂਦੇ ਆ, ਜਿਹੜਾ ਮਰਜ਼ੀ ਪਾ ਲਈਂ ਕਿ।
ਚਲੋ ਫਿਰ ਮੈਂ ਨਾ ਹੁਣ ਚੱਲਦੀ ਆ।
ਲੈ ਦੱਸ, ਚੱਲਦੀ ਕਿੱਦਾਂ ਵਾ? ਪਹਿਲਾਂ ਤੂੰ ਚੌਲ ਚੁਗੇ ਹੈਂ, ਤੇ ਹੁਣ ਕਵੇਂਗੀ ਚਾਚੀ ਨੇ ਬਣਾ ਕੇ ਵੀ ਨਹੀਂ ਦਿੱਤੇ ਤੇ ਮੈਂ ਉਦਾਂ ਹੀ ਚਲ ਗਈ ਆ।
ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ, ਮੰਮੀ ਮੈਨੂੰ ਉਡੀਕਣ ਡਏ ਹੋਣੇ ਆ ਕਿ ਕਦੋਂ ਦੀ ਗਈ, ਹਾਲੇ ਤੱਕ ਬੌੜੀ ਨਹੀਂ ਵਾਪਸ।
ਇੱਕ ਤੇ ਮੰਮੀ ਦਾ ਡਰ ਬੜਾ ਵਾ। ਮੇਰੀ ਗੱਲ ਸੁਣ ਪੁੱਤ।
ਹੀ ਆ ਫਿਰ।
ਫਿਰ ਏਦਾਂ ਕਰਦੀ ਆ, ਚੌਲ ਮੈਂ ਬਣਾ ਲੈਨੀ ਆ ਤੇ ਫਿਰ ਮੈਂ ਤੈਨੂੰ ਫੋਨ ਕਰੂੰਗੀ ਤੇ ਆ ਜਾਵੀਂ।
ਕੋਈ ਨਹੀਂ, ਤੁਸੀਂ ਮੈਨੂੰ ਫੋਨ ਕਰ।
ਮੈਂ ਉਡੀਕਣਾ ਹੀ ਹੁਣ ਤੈਨੂੰ।
ਹਾਂ, ਤੇ ਮੈਨੂੰ ਦੱਸੋਗੇ ਤੇ ਫੇਰ ਹੀ ਆਵਾਂਗੀ।
ਉਹ ਬਾਬਾ, ਫੋਨ ਕਰ ਦੂੰਗੀ ਤੈਨੂੰ।
ਹਾਂ ਠੀਕ, ਕੋਈ ਨਹੀਂ, ਮੈਂ ਆ
ਆਹੋ, ਚੱਲ ਠੀਕ ਆ। ਓਦਾਂ ਵੇਖ ਲਾ ਕੁੜੀ ਕਿੰਨੀ ਚੰਗੀ ਆ, ਕਿੰਨਾ ਪਿਆਰ ਕਰਦੀ ਆ। ਵੇਖਾਂ, ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਫਿਰ ਵੀ ਮੇਰਾ ਕੋਈ ਨਿਆਣਾ ਨਹੀਂ ਹੈਗਾ, ਜਦ ਨਿਆਣੇ ਮੇਰੇ ਨਾਲ ਇੰਨਾ ਪਿਆਰ ਕਰਨ ਲੱਗ ਪੈਂਦੇ ਆ। ਚੱਲ, ਨਵ ਕਹਿੰਦੀ ਆ ਆਹੋ ਹੀ ਪਾ ਕੇ ਆਵੀਂ ਚਾਚੀ, ਹੁਣ ਮੈਂ ਇਹੋ ਹੀ ਪਾ ਕੇ ਜਾਊਂਗੀ, ਮੇਰੀ ਧੀ ਨੇ ਜੋ ਕਿਹਾ ਹੋਇਆ।
ਸ਼ਰਨ, ਆ ਜਾ ਪੁੱਤ। ਮੈਂ ਕਿਹਾ ਕੱਲ ਨੂੰ ਤੈਨੂੰ ਚੌਂਕੇ ਚਾੜਨਾ ਵਾ ਤੇ ਮੇਰੀ ਧੀ ਸੋਹਣਾ ਜਿਹਾ ਸੂਟ ਪਾ ਲਈਂ।
ਕੋਈ ਨਹੀਂ ਮੰਮੀ, ਪਾ ਲਾਂਗੇ।
ਆਹੋ, ਤੇ ਹੈ ਨੀ, ਆਹ ਬੜਾ ਸੋਹਣਾ ਹੌਲਾ ਜਿਹਾ ਪਾਇਆ ਈ ਹੈ।
ਹਾਂਜੀ।
ਅੱਛਾ, ਇਹ ਤੇਰੀ ਭੂਆ ਵਾਲਾ ਵਾ?
ਹਾਂਜੀ, ਉਹੀ ਆ।
ਠੀਕ ਆ, ਠੀਕ ਆ।
ਉਹ ਦੂਜਾ ਜਿਹੜਾ ਤੁਸੀਂ ਬਣਾਤਾ ਉਹ ਭਾਰਾ ਵਾ, ਉਹਦੇ ਨਾ ਏਅਰਿੰਗ ਵੀ ਬੜੇ ਭਾਰੇ ਆ, ਪਾਇਆ ਨੀ ਗਾ ਜਾਂਦਾ।
ਚੱਲ ਕੋਈ ਨਹੀਂ ਪੁੱਤ, ਕਿਤੇ ਤੈਨੂੰ ਨਾ ਦੂਜਾ ਫੇਰ ਬਣਾ ਦਾਂਗੀ ਹੌਲਾ ਜਿਹਾ।
ਕੋਈ ਨਹੀਂ।
ਓਦਾਂ ਵੀ ਸੋਹਣਾ ਲੱਗਣਾ, ਚੱਲ ਘਰ ਘੁਰ ਵੀ ਪਾ ਲਿਆ ਕਰੀਂ।
ਹਾਂਜੀ।
ਉਹ ਕਿਤੇ ਆਉਣ ਜਾਣ ਲੱਗੀ, ਵਿਆਹ ਸ਼ਾਦੀ ਗਈ ਤੇ ਉਦੋਂ ਪਾ ਲਿਆ।
ਉਦੋਂ ਹੀ ਪੈਣਾ ਮੰਮੀ, ਘਰ ਪੈਣਾ ਵੀ ਨੀਗਾ।
ਚੱਲ ਪੁੱਤ ਵਧੀਆ, ਤੇ ਹੁਣ ਕਿਸੇ ਗੱਲੋਂ ਕਮੀ ਨਹੀਂ ਰਹਿਣੀ ਚਾਹੀਦੀ ਤੇਰੇ ਟੌਰ ਵਿੱਚ। ਚਾਚੀ ਤੇਰੀ ਦਾ ਪਤਾ ਹੀ, ਵੇਖ ਲੈ ਕਿ ਚੜ੍ਹਦੇ ਤੇ ਚੜ੍ਹਦਾ ਕੱਪੜਾ ਪਾਉਂਦੀ ਆ।
ਕੋਈ ਗੱਲ ਨਹੀਂ ਮੰਮੀ।
ਹੈਂ, ਤੇ ਹੋਰ ਆਇਆ ਤੇ ਉੱਥੋਂ ਫੋਨ ਫਿਰ ਭੂਆ ਤੇਰੀ ਦਾ?
ਹਾਂਜੀ, ਆਉਣ ਡਿਆ ਸੀ ਭੂਆ ਦਾ ਫੋਨ ਕੱਲ, ਤੇ ਉਹ ਡੇ ਸੀ ਪੁੱਛਣ ਵੀ ਤੁਸੀਂ ਫੇਰਾ ਕਦੋਂ ਪਾਉਣ ਆਉਣਾ ਵਾ।
ਅੱਛਾ ਪੁੱਤ, ਉਹ ਤੇ ਪੁੱਤ ਹੁਣ ਸ਼ਨੀ ਨੂੰ ਛੁੱਟੀ ਹੋਊਗੀ ਤੇ ਫੇਰ ਹੀ ਜਾਇਆ ਜਾਣਾ। ਕੋਈ ਨਹੀਂ, ਜਿੱਦਣ ਵੀ ਛੁੱਟੀ ਹੋਊਗੀ ਤੇ ਕੋਈ ਗੱਲ ਨਹੀਂ, ਚੱਲ ਜਿਓ।
ਚੱਲ ਜਿਓ?
ਇਹ ਕਿੱਦਾਂ ਦੀ ਗੱਲ ਹੋਈ ਮੰਮੀ? ਅਸੀਂ ਸਾਰਾ ਪਰਿਵਾਰ ਜਾਵਾਂਗੇ। ਉਹ ਮੈਨੂੰ ਪਤਾ ਚਲੋ ਵੀ ਇਹਨਾਂ ਨੂੰ ਛੁੱਟੀ ਹੋਊਗੀ ਤੇ ਫੇਰ ਹੀ ਆਪਾਂ ਕਿਤੇ ਜਾਣਾ ਵਾ, ਤੇ ਜਿੱਦਣ ਵੀ ਛੁੱਟੀ ਮਿਲੂਗੀ ਨਾ ਇਹਨਾਂ ਨੂੰ, ਤੇ ਉਹ ਕਹਿੰਦੇ ਮੰਮੀ ਡੈਡੀ ਨੂੰ ਨਾਲ ਲੈ ਕੇ ਆਇਓ, ਨਾਲੇ ਨਵ ਨੂੰ ਵੀ ਨਾਲ ਲੈ ਕੇ ਜਾਵਾਂਗੇ, ਇਦਾਂ ਹੀ ਇਕੱਲਿਆਂ ਨੇ ਨੀ ਗਾ ਜਾਣਾ।
ਚੱਲ ਪੁੱਤ, ਜੇ ਤੈਨੂੰ ਰੀਝ ਆ ਨਾ ਤੇ ਕੋਈ ਨਹੀਂ, ਆਪਾਂ ਵੀ ਚੱਲ ਜਾਂਗੇ, ਪਰ ਮੈਂ ਓਦਾਂ ਸੋਚਣ ਡਈ ਕਿੱਥੇ ਆਪਾਂ ਸਿਰ ਭੱਜੇ ਫਿਰਾਂਗੇ ਨਾਲ। ਕੋਈ ਨਹੀਂ, ਤੁਸੀਂ ਦੋਵੇਂ ਜੀ ਹੋ ਆਉਂਦੇ, ਫਿਰ ਕੀ?
ਨਹੀਂ ਨਹੀਂ ਮੰਮੀ, ਹੁਣ ਆਪਾਂ ਇੱਕ ਪਰਿਵਾਰ ਆ, ਠੀਕ ਆ ਨਾ? ਜਿੱਥੇ ਜਾਵਾਂਗੇ ਇਕੱਠੇ ਜਾਵਾਂਗੇ, ਇਕੱਲੇ ਜਾਣਾ ਚੰਗਾ ਨਹੀਂ ਲੱਗਦਾ। ਚੱਲ ਮੰਮੀ, ਉਹ ਤੇ ਮੇਰੇ ਇੰਨੇ ਚੰਗੇ ਕਰਮ ਆ ਨਾ ਜਿਹੜੇ ਤੁਸੀਂ ਇੰਨੇ ਚੰਗੇ ਜੀ ਮੈਨੂੰ ਮਿਲੇ ਜੀ।
ਨਹੀਂ, ਸਾਰੀਆਂ ਗੱਲਾਂ ਛੱਡ ਤੇ ਬੱਤੀ ਦਾ ਨਹੀਂ ਪਤਾ, ਬੰਦ ਨਾ ਹੋ ਜੇ, ਬੱਦਲ ਬੜਾ ਹੋਇਆ ਈ। ਜਾ ਕੱਪੜੇ ਪ੍ਰੈਸ ਕਰ ਲੈ ਤੇ ਮੇਰਾ ਸੂਟ ਵੀ ਕਰਦੀ।
ਕੋਈ ਨਹੀਂ, ਕਰ ਦੂੰਗੀ ਮੰਮੀ।
ਚੱਲ ਅੱਛਾ, ਨੂੰਹ ਮਿਲੀ ਆ, ਇੱਜ਼ਤ ਕਰਦੀ ਆ, ਅਗਲੀ ਕਹਿਣ ਡਈ ਨਾਲ ਜਾਓ। ਵੇਖ ਲੈ, ਨਹੀਂ ਤਾਂ ਅੱਜ ਕੱਲ ਕੌਣ ਪੁੱਛਣ ਡਈ, ਹੁਰਲ ਹੁਰਲ ਭੱਜੀਆਂ ਫਿਰਦੀਆਂ ਨੇ। ਚੱਲ ਤਾਂ ਵੀ ਚੰਗਾ, ਇੱਜ਼ਤ ਕਰਦੀ ਆ ਤੇ ਮੇਰੇ ਕੋਲ ਵੀ ਕਰਾਏਗੀ।